ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵਕਤ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਨੂੰ 36 ਦਿਨ ਹੋ ਗਏ ਆ। ਥੋੜੇ ਸਮੇਂ ਦੇ ਵਿੱਚ ਜਿਹੜਾ ਆਪਣਾ 2024 ਹੈ, ਇਹਨੂੰ ਪੂਰੇ ਭਾਰਤ ਦੇ ਲੋਕ ਅਲਵਿਦਾ ਕਹਿਣਗੇ ਤੇ 2000 ਜਿਹੜਾ 25 ਹੈ, ਉਹ ਪੈਰ ਧਰੂਗਾ। ਪਰ ਕਿਸਾਨਾਂ ਲਈ, ਮਜ਼ਦੂਰਾਂ ਲਈ, ਮੁਲਾਜ਼ਮਾਂ ਲਈ 2024 ਦੇ ਵਿੱਚ ਕੇਂਦਰ ਸਰਕਾਰ ਨੇ ਕੀ ਕੁਝ ਕੀਤਾ? ਸਰਕਾਰਾਂ ਦਾ ਫਰਜ਼ ਹੁੰਦਾ ਕੁਝ ਆਪਦੀ ਪਰਜਾ ਨੂੰ ਦੇਣਾ। ਦਿੱਤਾ ਕੀ ਹੈ 2024 ਦੇ ਵਿੱਚ ਆਪਾਂ ਨੂੰ? ਅੱਜ ਸਾਨੂੰ ਗੋਲੀਆਂ, ਅਥਰੂ ਗੈਸ ਦੇ ਗੋਲੇ ਤੇ ਸਾਡੇ ਜਿਹੜੇ 36 ਕਿਸਾਨ ਸ਼ਹੀਦ ਹੋਏ ਨੇ, ਸਾਡੇ 435 ਕਿਸਾਨ ਜ਼ਖਮੀ ਹੋਏ ਨੇ, ਚਾਰ ਨੌਜਵਾਨਾਂ ਦੀ ਨਿਗਾਹ ਚਲੀ ਗਈ, ਅਨੇਕਾਂ ਸਾਡੇ ਉੱਥੇ ਟਰੈਕਟਰ ਭੰਨੇ ਗਏ। ਆ 2024 ਦੀ ਤਸਵੀਰ ਅੱਜ ਸਾਰਿਆਂ ਦੇ ਸਾਹਮਣੇ ਆ ਤੇ 2024 ਦੇ ਵਿੱਚ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਹ ਮੰਗਾਂ ਨੂੰ ਲਾਗੂ ਕਰਵਾਉਣ ਲਈ ਮਰਨ ਵਰਤ ਤੇ ਬੈਠੇ ਨੇ। ਹੁਣ ਜਿਹੜੇ ਸਾਡੇ ਦੇਸ਼ ਦੇ ਸੱਤਾ ਤੇ ਕਾਬਜ਼ ਨੇ ਲੋਕ, ਭਾਵੇਂ ਉਹ ਪ੍ਰਧਾਨ ਮੰਤਰੀ ਹੋਵੇ, ਭਾਵੇਂ ਸਟੇਟ ਦਾ ਮੁੱਖ ਮੰਤਰੀ ਹੋਵੇ, ਉਹ ਬੜੇ ਚਾਅ ਦੇ ਨਾਲ 2025 ਨੂੰ ਮਨਾ ਰਹੇ ਹੋਣਗੇ। ਪਰ ਕਿਸਾਨਾਂ ਦੀ ਖੁਸ਼ੀ ਕਿਸ ਗੱਲ ਤੇ ਹੈ ਕਿ ਸਰਕਾਰ ਤੜਕੇ ਮੰਤਰੀ ਮੰਡਲ ਦੀ ਬੈਠਕ ਬੁਲਾਵੇ, ਜਿਹੜੀਆਂ ਸਾਡੇ ਕਿਸਾਨਾਂ ਦੀ ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਲਈ ਨੋਟੀਫਿਕੇਸ਼ਨ ਜਾਰੀ ਕਰੇ। ਸਵਾਮੀਨਾਥਨ ਦੀ ਰਿਪੋਰਟ ਜਿਹੜੀ ਸਰਕਾਰ ਕਹਿ ਰਹੀ ਹੈ ਵੀ ਅਸੀਂ ਤਾਂ ਇਹਨੂੰ 70% ਲਾਗੂ ਕਰਤਾ, ਜੇ 70 ਉਹਨਾਂ ਦੇ ਕਹਿਣ ਮੁਤਾਬਕ ਕਰਤਾ ਤਾਂ ਫਿਰ 30% ਲਈ ਕਿਉਂ ਪੂਰੇ ਭਾਰਤ 'ਚ ਸਵਾਮੀਨਾਥਨ ਦੀ ਰਿਪੋਰਟ ਦੀ ਚਰਚਾ ਕਰਾ ਰਹੇ ਹੋ? ਫਿਰ ਇਹਨੂੰ ਲਾਗੂ ਕਰੋ। ਤਾਂ ਸਮੁੱਚੇ ਜਿਹੜੀ ਕਰਜ਼ੇ ਦੀ ਗੱਲ ਹੈ ਕਿਸਾਨਾਂ ਮਜ਼ਦੂਰਾਂ ਦੇ, ਕਿ ਜਿਹੜੇ ਜਾਲ ਦੇ ਵਿੱਚ ਫਸ ਕੇ ਕਿਸਾਨ ਖੁਦਕਸ਼ੀਆਂ ਕਰ ਰਹੇ ਨੇ, ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਕੁਰਕੀਆਂ ਆ ਰਹੀਆਂ ਨੇ, ਸਾਡੇ ਘਰਾਂ ਦੀਆਂ ਨਿਲਾਮੀਆਂ ਹੋ ਰਹੀਆਂ ਨੇ, ਤਾਂ ਫਿਰ ਕਿਉਂ ਨਹੀਂ ਜਿਹੜਾ ਉਸ ਕਰਜ਼ੇ ਤੋਂ ਜਾਨ ਛੁਡਾਉਣ ਲਈ ਸਰਕਾਰ ਫੌਰੀ ਇਹਨਾਂ ਨੂੰ ਮੁਕਤ ਕਰੇ? ਤਾਂ ਨਾਲ ਜਿਹੜੇ ਆਪਾਂ ਕਹਿ ਰਹੇ ਹਾਂ ਭਾਰਤ ਸਰਕਾਰ ਗੈਟ ਤੋਂ ਬਾਹਰ ਆਵੇ। ਗੈਟ ਦਾ ਮਤਲਬ ਜਿਹੜੀ ਸਾਡੀ ਸਰਕਾਰ ਨੇ ਬਾਹਰਲੀਆਂ ਅਮਰੀਕਾ ਤੋਂ, ਰੂਸ ਤੋਂ ਜਿਹੜੇ ਕਰਜ਼ਾ ਚੱਕਿਆ, ਉਹਨਾਂ ਦੀਆਂ ਸ਼ਰਤਾਂ ਦੇ ਤਹਿਤ ਆਪਦੇ ਦੇਸ਼ ਦੇ ਲੋਕਾਂ ਨੂੰ ਕੁੱਟਿਆ ਜਾ ਰਿਹਾ, ਕੁਚਲਿਆ ਜਾ ਰਿਹਾ ਹੈ। ਤਾਂ ਭਰਾਵੋ, ਆਹ 2024 ਦੇ ਵਿੱਚ ਆਪਾਂ ਸਾਰਾ ਕੁਝ ਦੇਖਿਆ, ਪਰ ਇਸ ਜਗ੍ਹਾ ਦੇ ਵਿੱਚ ਆਪਾਂ ਉਹ ਪੰਡਾਲ ਦੇ ਵਿੱਚ ਖੜੇ ਆ, ਤਾਂ ਸਾਨੂੰ ਤਾਂ ਕੋਈ ਕਿਰਨ ਫੇਰ ਦਿਸ ਸਕਦੀ ਹੈ ਕਿ ਤੜਕੇ ਮੰਤਰੀ ਮੰਡਲ ਕੇਂਦਰ ਦਾ ਬੈਠਕ ਬੁਲਾਵੇ। ਬੈਠਕ ਬੁਲਾ ਕੇ ਜਿਹੜੀਆਂ ਮੰਗਾਂ ਦੀ ਖਾਤਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰ ਵਰਤੇ ਬੈਠੇ ਨੇ, ਤਾਂ ਉਹ ਮੰਗਾਂ ਕਿਸਾਨਾਂ ਦੀ ਝੋਲੀ 'ਚ ਪੈਣ, ਕਿਸਾਨਾਂ ਨੂੰ ਕੋਈ ਨਵੀਂ ਕਿਰਨ ਦਿਸੇ ਕਿ 2025 ਦੇ ਵਿੱਚ ਜਿਹੜਾ ਸਾਡਾ ਦਿਨ ਚੜ੍ਹਿਆ, ਸਾਡੀਆਂ ਆਸਾਂ ਮੁਤਾਬਕ ਆ ਜਿਹੜੀਆਂ ਮੰਗਾਂ ਲਾਗੂ ਹੋਈਆਂ ਨੇ, ਫੇਰ ਹੀ 2025 ਕਿਸਾਨਾਂ ਲਈ ਚੰਗਾ ਦਿਨ ਹੋਊਗਾ। ਨਹੀਂ ਤਾਂ ਅਸੀਂ ਰੋਜ਼ ਦੀ ਤਰ੍ਹਾਂ, ਜਿਵੇਂ ਇਸ ਵਕਤ ਆ ਮੇਰੇ ਨਾਲ ਸਾਰੇ ਸਾਡੇ ਫੌਜੀ ਭਾਈਚਾਰੇ, ਉਹ ਜ਼ਿਲ੍ਹੇ ਮੁਤਾਬਕ ਇਸ ਮੋਰਚੇ ਦੇ ਵਿੱਚ ਡਿਊਟੀਆਂ ਲਾ ਰਹੇ ਨੇ। ਰੋਜ਼ ਨਵੀਆਂ ਨਵੀਆਂ ਹਵਾਵਾਂ ਆਉਂਦੀਆਂ ਨੇ। ਕੋਈ ਕਹਿੰਦਾ ਜੀ ਅੱਜ ਹਸਪਤਾਲ ਖਾਲੀ ਕਰਵਾਤੇ, ਕੋਈ ਕਹਿੰਦਾ ਜੀ 5000 ਸਮਾਣੇ ਪੁਲਿਸ ਖੜੀ ਹੈ, ਕੋਈ ਕਹਿੰਦਾ ਆਪਣੇ ਮੋਰਚੇ ਦੇ ਆਸੇ-ਪਾਸੇ ਫੌਜੀ ਆ ਗਏ ਹੈ। ਇਹੋ ਜਿਹੀਆਂ ਜਿਹੜੀਆਂ ਰੋਜ਼ ਹਰਕਤਾਂ ਹੁੰਦੀਆਂ ਨੇ, ਪਤਾ ਨਹੀਂ ਸਰਕਾਰ ਜੋ ਕਿ ਦੇਖਦੀ ਹੈ ਤੇ ਪਰ ਅਸੀਂ ਉਸ ਤਿਆਰੀ ਦੇ ਵਿੱਚ ਇਸ ਵਕਤ 2024 ਥੋੜੇ ਸਮੇਂ ਲਈ ਅਲਵਿਦਾ ਕਹਿਣ ਵਾਲੇ ਨੇ ਲੋਕ ਤੇ 2025 ਦੇ ਵਿੱਚ ਪੈਰ ਧਰਨ ਵਾਲੇ ਨੇ, ਪਰ ਸਾਡੇ ਲਈ ਤਾਂ ਉਹੀ ਸੋਟੀਆਂ, ਉਹੀ ਰਾਤਾਂ, ਉਹੀ ਸਭ ਕੁਝ ਬੈਠੇ ਆ। ਅਸੀਂ ਤਾਂ ਇਸ ਉਡੀਕ 'ਚ ਬੈਠੇ ਆ ਕਿ ਕਦੋਂ ਸਰਕਾਰ ਮੰਗਾਂ ਲਾਗੂ ਕਰੇ ਤੇ ਸਰਕਾਰ ਸਾਡੀ ਇਸ ਉਡੀਕ ਤੇ ਬੈਠੇ ਨੇ ਕਦੋਂ ਸਾਨੂੰ ਕਮਜ਼ੋਰੀ ਹੋਵੇ, ਅਸੀਂ ਇਹਨਾਂ ਨੂੰ ਕੁੱਟ ਕੇ ਇੱਥੋਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਕੇ ਜਾਈਏ। ਉਸ ਮੰਗਾਂ ਦੀ ਖਾਤਰ ਜਿਹੜੇ ਆਪਾਂ ਬੈਠੇ ਆ ਤੇ ਖਾਸ ਕਰਕੇ ਅਸੀਂ ਰੋਜ਼ ਸਾਡੇ ਲੋਕਾਂ ਨੂੰ, ਜਿਵੇਂ ਤੁਸੀਂ 30 ਤਰੀਕ ਨੂੰ ਪੰਜਾਬ ਬੰਦ 'ਚ ਸਾਥ ਦਿੱਤਾ, ਐਵੇਂ ਲਈ ਆਉਣ ਵਾਲੇ ਦਿਨਾਂ ਦੇ ਵਿੱਚ 4 ਜਨਵਰੀ ਨੂੰ, 4 ਜਨਵਰੀ ਨੂੰ ਇਸੇ ਜਗ੍ਹਾ ਤੇ ਖਨੌਰੀ ਦੇ ਵਿੱਚ ਬਹੁਤ ਵੱਡਾ ਇਕੱਠ ਕਰਾਂਗੇ। ਕਿਉਂ ਕਰਾਂਗੇ? ਕਿ ਹਰੇਕ ਦੀ ਇੱਛਾ ਦੇ ਮੁਤਾਬਕ ਅਸੀਂ ਰੋਜ਼ ਕਿਸੇ ਨੂੰ ਮਿਲਾ ਰਹੇ ਹਾਂ, ਦੋ ਨੂੰ, ਚਾਰ ਨੂੰ, ਕਿ ਅਸੀਂ ਡੱਲੇਵਾਲ ਸਾਹਿਬ ਦੇ ਦਰਸ਼ਨ ਵੀ ਕਰਨੇ ਨੇ, ਅਸੀਂ ਕੋਈ ਗੱਲ ਵੀ ਕਰਨੀ ਹੈ। ਪਰ ਉਹ ਸਥਿਤੀ ਦੇ ਵਿੱਚ ਜੋ ਡੱਲੇਵਾਲ ਸਾਹਿਬ ਨੇ ਇਹ ਗੱਲਾਂ ਦਾ ਜਵਾਬ ਦਿੱਤਾ ਬਈ ਜਿਹੜੇ ਲੋਕਾਂ ਲਈ ਮੈਂ ਮਰ ਰਿਹਾ, ਜਿਹੜੇ ਲੋਕਾਂ ਲਈ ਮੈਂ ਲੜ ਰਿਹਾ, ਉਹ ਲੋਕਾਂ ਨੂੰ ਤੁਸੀਂ ਇੱਕ ਦਿਨ ਸੱਦੋ। ਤੇ ਉਹ ਦਿਨ ਅਸੀਂ ਫੋਰਮ ਨੇ ਮੀਟਿੰਗ ਬੁਲਾ ਕੇ 4 ਜਨਵਰੀ ਤੈਅ ਕੀਤੀ ਹੈ। 4 ਜਨਵਰੀ ਨੂੰ ਖਨੌਰੀ ਦੇ ਵਿੱਚ ਅਪੀਲ ਹੈ ਸਾਰੇ ਪੰਜਾਬੀਆਂ ਨੂੰ, ਹਰਿਆਣੇ ਵਾਲੇ ਲੋਕਾਂ ਨੂੰ, ਸਾਡੇ ਰਾਜਸਥਾਨ ਦੇ, ਉੱਤਰ ਪ੍ਰਦੇਸ਼, ਚਾਰ ਸਟੇਟਾਂ ਦੇ ਵਿੱਚ ਆ ਜਿਹੜਾ ਖਨੌਰੀ ਨਾਕਾ ਹੈ, ਖੁੰਝਾਂ ਲੱਗਦੀਆਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਸਾਡੇ ਤਿੰਨ ਪਿੰਡਾਂ ਦੀ ਜੂਹ ਲੱਗਦੀ ਹੈ, ਤਾਂ ਅਸੀਂ ਉੱਥੇ ਬੈਠੇ ਹਾਂ, ਨੇੜੇ ਹੈ। ਉਹਨਾਂ ਨੂੰ ਅਪੀਲ ਹੈ ਚਾਰ ਸਟੇਟਾਂ ਦੇ ਕਿ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਬੱਸਾਂ ਟਰੱਕਾਂ ਦਾ ਭਰ ਕੇ ਖਨੌਰੀ